ਡਰੂਗਾ ਸਰਗੁਣ, ਹਾਏ ਭੂਤ ਸਰਗੁਣ। ਅਨੰਦਪੁਰ ਸਾਹਿਬ ਦੇ ਕੱਪੜੇ ਸੁੱਕਣੇ ਪੈਣ ਡੇ ਆਣ ਕੇ, ਤੇ ਹੁਣ ਅਸੀਂ ਤਿਆਰੀ ਹੋ ਗਈ ਅੱਜ ਸਵੇਰ ਦੀ, ਉੱਠ ਕੇ ਅੱਜ ਹੋਈ ਨਹੀਂ ਵਾਪਸੀ।
ਸਾਰਿਆਂ ਨੇ ਆਪਣੇ ਨਵੇਂ ਨਵੇਂ ਕੱਪੜੇ ਧੋਤੇ।
ਸਭ ਦੇ ਕੱਪੜੇ ਧੋ ਗਏ ਤੇ ਅੱਜ ਦੀ ਵਾਪਸੀ ਇਹਨਾਂ ਦੀ ਸਾਰਿਆਂ ਦੀ। ਆ ਮਾਸੀ ਮਾਸੀ ਜੀ ਲਗਾ ਗੁਰਬਨ ਦਾ, ਗੁਰਬਨ ਨਹੀਂ ਗਿਆ, ਮਾਸੀ ਨਹੀਂ ਗਈ, ਸਾਰੇ ਜਣੇ ਪੁੱਛਣ ਡੇ ਗੁਰਬਨ ਨਹੀਂ ਗਿਆ।
ਸਾਰੇ ਗਏ
ਅਸੀਂ ਤਾਂ ਗਏ, ਗੁਰਬਨ ਨੇ ਸਫ਼ਰ ਨਹੀਂ ਸਿਖਾਉਂਦਾ ਤੇ ਹੁਣ ਇੰਨੇ ਜਣੇ ਅਸੀਂ ਜਾ ਨਹੀਂ ਸਕਦੇ ਗੱਡੀ ਤੇ, ਤੇ ਫਿਰ ਕਿਸੇ ਨੂੰ ਤਾਂ ਘਰ ਰਹਿਣਾ, ਨਾਲੇ ਘਰ ਦੀ ਰਾਖੀ ਕਿਹਨੇ ਕਰਨੀ?
ਆਹੋ, ਜਾ ਨਹੀਂ ਸਕਦੇ, ਵਾਕਿਆ ਗੱਲ ਤੇ ਠੀਕ ਹੈ।
ਬਜ਼ੁਰਗ ਤੇ ਘਰ ਦਾ ਜਿੰਦਰਾ ਹੁੰਦੇ ਆ।
ਹਾਂ, ਜਿੰਦਰਾ ਜਿੰਦਰਾ, ਇਹ ਗੱਲ ਠੀਕ ਹੈ।
ਇਹ ਸਾਡੀ ਛੋਟੀ ਜਿੰਦਰੀ ਆ,
ਤੇ ਗੁੱਬੜ
ਇਹ ਪੱਕੀ ਹੀ ਜਿੰਦਰੀ ਜਿਹੜੀ ਥੌੜਿਆਂ ਨਾਲ ਵੀ ਨਹੀਂ ਟੁੱਟਦੀ।
ਗੁੱਬੜ ਕਰੇ। ਆਹੋ ਆਹੋ।
ਆਧਾਰ ਕਾਰਡ ਕਿੱਧਰ ਲੈ ਕੇ ਮੰਡਿਆ ਜੇ?
ਇਹ ਕੱਢ ਦੇਗਾ ਪੈਸੇ।
ਕੱਢ ਦਿੰਦੇ ਪੈਸੇ, ਆਧਾਰ ਕਾਰਡ ਦੇ ਪੈਸੇ ਨਿਕਲਦੇ ਆ।
ਹੋਰ
ਆਧਾਰ ਕਾਰਡ ਦਓ ਤੇ ਲੋਨ ਲਓ।
ਲਾਉ ਲਾਉ ਪੈਸੇ ਇਹਦੇ ਲਾਉਣ।
ਹਾਂ, ਸੁੱਖ ਦੀ ਤਿਆਰੀ ਹੋ ਗਈ, ਸੁੱਖ ਚੱਲੀ ਆਪਣੇ ਪਿੰਡ ਤੇ
ਸਤਿ ਸ਼੍ਰੀ ਅਕਾਲ। ਬੜੀ ਵਾਈਟ
ਸਤਿ ਸ੍ਰੀ ਅਕਾਲ ਜੀ।
ਦੀਪ ਆਂਦੀ ਮੈਨੂੰ ਛੱਡ ਆਇਆ, ਪਰ ਮੈਂ ਇੱਕ ਜਣੇ ਨੂੰ ਛੱਡ ਕੇ ਆਉਣਾ, ਇੱਕ ਨੂੰ ਨਹੀਂ ਛੱਡ ਕੇ ਆਉਣਾ।
ਸੂਟ ਪਾ ਕੇ ਪਾਈ।
ਤੇ ਮੰਮੀ ਇੱਧਰ ਪਾਠ ਕਰਨ ਡਏ ਆਪਣਾ ਬਾਬਾ ਜੀ ਦੇ ਨਾਲ, ਡੈਡੀ ਪ੍ਰਸ਼ਾਦਾ ਛਕਣ ਦੇ, ਵੇਪੂ ਛਕਣ ਦੇ। ਧੂੰਆਂ ਡਿਆ, ਉਹ ਪੱਖਾ ਖਰਾਬ ਹੋ ਗਿਆ ਉਤਲਾ, ਤਾਂ ਕਰਕੇ ਨਿਕਲਣ ਡਿਆ। ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲੋਂ ਸਵਾਗਤ ਹੈ। ਤੇ ਇੱਧਰ ਮਨਦੀਪ ਵੀ ਤਿਆਰ ਹੋ ਗਈ, ਮੈਂ ਵੀ ਤਿਆਰ ਹੋ ਗਿਆ। ਐਨਰਜੀ ਅੱਜ ਕਾਫੀ ਲੋ ਆ ਕਿਉਂਕਿ ਅਸੀਂ ਕੱਲ ਥੱਕ ਗਏ ਹਾਂ, ਬਹੁਤ ਜ਼ਿਆਦਾ ਸਫ਼ਰ ਕੀਤਾ ਸੀ ਤੇ ਬਿਲਕੁਲ ਡਲ ਹੋਏ ਪਏ। ਇਹ ਵੇਲੇ ਐ ਲੇਜ਼ੀ ਲੇਜ਼ੀ ਫੀਲ ਹੋਣ ਡਿਆ ਤੇ
ਆਪਾਂ ਤਾਂ ਆਪਣੀ ਆਇਰਨ ਦੀ ਗੋਲੀ ਖਾ ਲਾਂਗੇ।
ਆ ਲੋਹੇ ਦੀ ਗੋਲੀ ਖਾ ਕੇ ਤੇ ਹੁਣ ਇਹਨੇ ਚੱਲੀ ਆ ਥੋੜੇ ਸੂਟਾਂ ਦਾ ਕੰਮ ਸੀ ਉਹ ਕਰਨ, ਤੇ ਮੈਂ ਜਾਣਾ ਸੁੱਖ ਉਹਨਾਂ ਨੂੰ ਛੱਡਣ, ਤੇ ਸੁੱਖ ਤੇ ਮੰਮੀ ਡੈਡੀ ਗਏ ਥੋੜਾ ਸ਼ਹਿਰ ਕੰਮ ਸੀ, ਤੇ ਭਾਜੀ ਰੈਸਟ ਕਰਨ ਡਿਆ ਅੱਜ। ਤੇ ਦੀਪ ਤੇ ਚਾਚਾ ਨਵਿੰਦਰ ਦਾ ਡੈਡੀ ਉਹ ਚੱਲੇ ਆਪਣੇ ਪਿੰਡ ਵਾਪਸੀ, ਉਹਨਾਂ ਐਡਮਿਸ਼ਨ ਕਰਾਉਣੀ ਬੱਚਿਆਂ ਦੀ।
ਹੁਣ ਅਸੀਂ ਬਣਾਉਣੀਆਂ ਭਾਜੀਆਂ ਤੇ ਫਿਰ ਭਾਜੀਆਂ ਲੈ ਕੇ ਜਾਣੀਆਂ, ਛੁੱਟੀਆਂ ਰਹਿ ਗਈਆਂ ਥੋੜ੍ਹੀਆਂ।
ਤੇ ਫਿਰ ਕੱਲ੍ਹ ਜਾਂ ਪਰਸੋਂ ਅਸੀਂ ਬਣਾਵਾਂਗੇ ਭਾਜੀ, ਤਿੰਨ ਭਾਜੀਆਂ ਬਣਾਉਣੀਆਂ ਅਸੀਂ। ਤੇ ਹੁਣ ਅਸੀਂ ਭਾਜੀਆਂ ਬਣਾ ਕੇ ਤੇ ਫਿਰ ਭਾਜੀਆਂ ਦੇਣ ਜਾਣਾ, ਤੇ ਉਸ ਤੋਂ ਬਾਅਦ ਇੱਦਾਂ ਦਾ ਕਰਦੇ ਥੋੜ੍ਹੇ ਦਿਨ
ਹੂੰ। ਸਾਡੇ ਰਿਸ਼ਤੇਦਾਰ, ਮੇਰੀ ਭੈਣ ਨਾਰਾਜ਼ ਹੁੰਦੀ ਇੱਕ ਉਹਦੇ ਕੋਲ ਆਉਣਾ।
ਕੱਲ੍ਹ ਉਹਦੇ ਕੋਲ ਜਾਣਾ ਆਪਾਂ। ਇੱਦਾਂ ਹੀ ਆਪਾਂ ਜਿਹੜੇ ਕੰਮ ਕਰਨ ਵਾਲੇ ਆ ਇਹੋ ਇਹਨਾਂ ਦਿਨਾਂ 'ਚ ਹੀ ਕਰ ਲੈਣੇ ਕਿਉਂਕਿ ਮੌਸਮ ਠੀਕ ਆ, ਤੇ ਉਸ ਤੋਂ ਬਾਅਦ ਗਰਮੀ ਆ ਜਾਂਦੀ, ਫਿਰ ਅਸੀਂ ਘਰੋਂ ਨਹੀਂ ਨਿਕਲਣਾ, ਫਿਰ ਸਾਨੂੰ ਕੋਈ ਕੰਪੈਲ ਨਹੀਂ ਕਰੂਗਾ।
ਮੈਂ Gurniwaz ਨੂੰ ਵੀ ਨਹੀਂ ਲੈ ਕੇ ਜਾਣਾ, ਗਰਮੀ ਬਿਮਾਰ ਹੋ ਜਾਂਦਾ ਬਾਅਦ 'ਚ।
ਹਾਂਜੀ ਹਾਂਜੀ, ਆਹ ਕੀਤੀ ਗੱਲ ਸਹੀ ਇਹਨੇ। ਇੱਧਰ ਕੀ ਬਣ ਡਿਆ? ਇੱਧਰ ਦੀਪ ਆਪਣੀ ਤਿਆਰੀ ਕਰਨ ਡਈ, ਚਾਚੇ ਨੂੰ ਉਡੀਕਣ ਡਈ। ਚਾਚਾ ਗਿਆ ਗੁਰਅਹਿਮਦ ਦਾ ਰਿਜ਼ਲਟ ਲੈਣ ਅੱਜ। ਮੈਚ ਵੇਖਣ ਨਹੀਂ, ਵਲੌਗ ਵੇਖਣ ਦੀ ਬਹੁਤਾ ਕਰਦੀ ਧਰਮ ਨਾਲ ਮੇਰੇ ਨਾਲ। ਚਾਚੂ ਜੀ ਮੈਂ ਬਰੀਆਂ ਬਾਈਆਂ ਲੈ ਕੇ ਆਇਆ। ਮੰਮੀ ਕਰਨ ਡਏ Gurniwaz ਸਵਾਇਆ ਤੇ ਉਹ ਸੌਂ ਨਹੀਂ ਰਿਹਾ, ਟਿੱਡਾ ਜਿਹਾ।
ਭੈਣ ਦੇ ਸਰਾਣੇ ਬੈਠੀ। ਚੱਲ ਭੈਣ ਚੱਲੀਏ, ਜਾਣਾ ਸਰਗੁਣ? ਅਸੀਂ ਚੱਲੇ ਰਾਸਾਂ ਹੀ ਪਾਰਸਲ ਲਾਉਣ ਤੇ ਆਇਆ ਜਾਣਾ ਇਹਦੇ ਆਇਆ। ਇਹਨੂੰ ਮੈਂ ਚੁਟਕੀ ਮਾਰੀ ਇਹਨੇ ਸੱਗੂ ਨੂੰ, ਵਿਪੂ ਨੂੰ, ਮੈਂ ਨਹੀਂ ਲੱਗ ਗਿਆ ਪਤਾ। ਚੱਲ ਆਇਆ, ਨਾਰਾਜ਼ ਨਾ ਹੋ, ਚੱਲ ਆ ਚੱਲੀਏ।
ਹਾਂਜੀ, ਆਪਾਂ ਜਦੋਂ ਦੇ ਚੱਲ ਗਏ ਸ਼ਹਿਰ ਨੂੰ, ਪਤਾ ਨਹੀਂ ਕੰਮ ਗਏ ਕਿਤੇ, ਤੇ ਮੈਂ ਚੱਲੀ ਆ ਸ਼ਹਿਰ ਨੂੰ। ਤੇ ਅੱਜ ਮਾਸਾ ਦਿਲ ਨਹੀਂ ਕਰਦਾ ਕਿਉਂਕਿ ਜਿਹੜੀ ਕ- ਉੱਥੇ ਗਏ ਸੀ ਗੁਰਦੁਆਰਾ ਸਾਹਿਬ, ਉੱਥੇ ਥਕਾਵਟ ਜਿਹੜੀ ਹੁਣ ਹੋਈ ਪੂਰੀ, ਐਂ ਜੀ ਕਹਿੰਦੇ ਸੌਂ ਹੀ ਜਾਈਏ, ਪਰ ਜਿਹੜੇ ਕੰਮ ਹੀ ਜ਼ਰੂਰੀ ਕਰਨ ਵਾਲੇ ਉਹ ਕਰਨੇ ਸੀ, ਤੇ ਉਹਦੇ ਕਰਕੇ ਆਪਾਂ ਨੂੰ, ਕਿਉਂਕਿ ਦੋ ਤਿੰਨ ਵਾਂਢੇ ਵੇਖਣੇ ਹੁਣ ਆਪਾਂ ਉਹ ਵੇਖਾਂਗੇ। ਤੇ ਅੱਜ ਵੀ ਸਾਡੇ ਫੰਕਸ਼ਨ ਸੀ ਤੇ ਆਪਾਂ ਲੇਟ ਹੋ ਗਏ ਸੀ, ਉਹਦੇ ਕਰਕੇ ਨਹੀਂ ਜਾ ਪਾਏ, ਤੇ ਆਪਾਂ ਫੇਰ ਕਿਤੇ ਉਹਨਾਂ ਦੇ ਘਰੇ ਜਾਵਾਂਗੇ ਜ਼ਰੂਰ। ਤੇ ਹੁਣ ਅਸੀਂ ਥੋੜ੍ਹੇ ਜਿਹੇ ਕਿਸੇ ਕੰਮ ਜ਼ਰੂਰੀ ਕਰਨ ਵਾਲੇ ਸੀ, ਉਹ ਕਰ ਆਈਏ।
ਇਹਨੇ ਜਾਣਾ ਸੂਟ ਲੈਣ ਤੇ ਐਕਟਿਵਾ ਖਰਾਬ ਕਰ ਲਈ ਇਹ ਜੀ, ਐਕਟਿਵਾ ਖਰਾਬ ਹੋ ਗਈ ਤੇ ਸੁੱਚ ਕੇ ਤੇ ਕੱਟਿਆ ਰਹਿ ਗਿਆ ਉਹ ਸੂਟਾਂ ਨਾਲ। ਤੇ ਹੁਣ ਅਸੀਂ ਤੇਲ ਅਸੀਂ ਆ ਤੇਲ ਮੁੱਕ ਗਿਆ ਨਾ, ਤੇਲ ਪਾਉਣ ਲੱਗੇ, ਚੰਗੀ ਭਲੀ ਚੱਲਣ ਡਈ, ਹੁਣੇ ਗੱਲ ਜਾਂਦੇ। ਦੀਪ ਨੇ ਹੁਣ ਸਲਾਹ ਕੀਤੀ ਕਿ ਸਵੇਰੇ ਸੁਖਮਨੀ ਸਾਹਿਬ ਪਾਠ ਕਰਾਉਣਾ ਉਹਨਾਂ ਦੀ ਅੱਗੇ ਦੀ ਪਿੱਪਲ ਦੀ ਸੁੱਖਣਾ ਲਾਉਣੀ ਸੀ ਨਿੱਕੀ ਹੁੰਦੀ ਦੀ, ਤੇ ਉਹ ਸਲਾਹ ਹੋਣ ਡਈ ਗੁਰਦੁਆਰਾ ਸਾਹਿਬ ਕਰਾਉਣ ਦੀ, ਤੇ ਆਂਦੀ ਚੱਲ ਭਾਜੀ ਆਏ ਤੇ ਚੱਲ ਕਰਾ ਹੀ ਦਿੰਦੇ ਹਾਂ ਭਾਜੀ ਕਰਕੇ ਸਪੈਸ਼ਲ।
ਵਿਪੁਲ ਦੀ।
ਹੂੰ ਹੂੰ
ਉੱਦਾਂ ਇਹਨੇ ਲੇਟ ਕਰਾਉਣਾ ਸੀ। ਤੂੰ ਕੀ ਊਂ ਕਰਨਾ ਆ? ਵੀਰ ਰੈਸਟ ਕਰਨ ਡਿਆ ਤੇ ਇਹਨੂੰ ਮੈਂ ਦੱਸਣ ਡਿਆ ਵੀ ਤੇਰੀ ਫੈਟ ਕਿਉਂ ਨਹੀਂ ਘਟਣ ਡਈ, ਇਹਨੂੰ ਕਾਰਨ ਦੱਸਿਆ ਉਹਨਾਂ ਦਾ। ਅੱਛਾ ਅੱਛਾ, ਇੱਦਾਂ ਘਟਾਊਂਗਾ।
ਮੰਨ ਗਿਆ ਮੈਂ, ਉਸਤਾਦ ਜੀ ਦੇ ਪੈਰੀਂ ਹੱਥ ਲਾਇਆ ਹੋਣਾ।
ਐਵੇਂ ਹੀ ਜਿੱਦਣ ਵੀਰ ਦਾ ਜੀ ਕਰੇ ਨਾ, ਵੀਰ ਐ ਸਲਿਮ ਡਲਿਮ।
ਇਹ ਜਿੱਦਣ ਜੀ ਕਰੇ, ਇਹ ਕੋਈ ਕੱਪੜੇ ਆ ਵੀ ਬੰਦੇ ਦਾ ਜਿੱਦਣ ਜੀ ਕਰੇ ਆਹ ਪਾ ਲੇ ਤੇ ਜਿੱਦਣ ਜੀ ਕਰੇ ਉਹ ਪਾ ਲੇ।
ਐਵੇਂ ਬਿਮਾਰ ਨਹੀਂ ਭਰਾਵਾ, ਜਿੱਦਣ ਵੀਰ ਚਾਵੇ।
ਅੱਛਾ ਤੇ
ਮਹੀਨੇ ਤਿੰਨ ਤੁਹਾਨੂੰ ਮੈਂ ਕਿਹਾ, ਇੱਕ ਲੰਘ ਗਿਆ, ਦੋ ਰਹਿ ਗਏ, ਉਹ ਵੀ ਲੰਘ ਜਾਣੇ ਏਦਾਂ ਹੀ।
ਆਹੋ, ਗਰਮੀ ਨਾਲ ਉੱਦਾਂ ਹੋਏ ਨਾ ਤੂੰ ਲਿੱਸੇ।
ਹੀਰੇ ਵਰਗੇ।
ਹੁਣ ਦੀਪ ਨੇ ਕੀ ਸਲਾਹ ਅਹ ਕੀਤੀ ਕਿ ਅਸੀਂ ਮੈਂ ਭਾਈ ਤੇ ਸ਼ਹਿਰੋਂ ਹੋਈਏ, ਸ਼ੋਪਿੰਗ ਕਰ ਆਈਏ, ਥੋੜ੍ਹੀ ਜਿਹੀ ਰਹਿੰਦੀ ਸਾਡੀ, ਤੇ ਆਹ ਨਾਲ ਹੀ ਤਿਆਰ ਹੋ ਗਈ ਉਹ। ਸਾਨੂੰ ਜਿੱਥੇ ਮਰਜ਼ੀ ਤਾਰ ਜਿਓ।
ਲੈ ਮੈਂ ਕਿਹਾ ਕੀ ਕਿਹਾ ਤੈਨੂੰ, ਮੈਂ ਕਿਹਾ ਖੰਡ ਦਾ ਤੋੜਾ ਲਿਆ ਦਿਓ ਇੱਕ ਮੈਨੂੰ, ਇੱਕ ਮੈਨੂੰ ਲਿਆ ਦਿਓ ਜਾਣੇ ਵਾਲੀ ਕੋਈ ਸਮਾਨ, ਤੇ ਚੱਲ ਗਈ। ਇਹਦੇ ਵਿੱਚ ਕੀ ਹੈ ਨਾ?
ਤੋੜੇ ਦੇ ਥੱਲੇ ਆਉਣਾ ਈ,
ਇਹ
ਹੈਂ?
ਤੋੜੇ ਦੇ ਥੱਲੇ ਆਉਣਾ ਈ।
ਨਹੀਂ
ਇਹ ਰੇੜੀ ਲਾਇਆ ਕਰੇ ਜਲੇਬਾਂ ਦੀ, ਇਹਦੀ ਚਾਣੀ ਬਣਾਇਆ ਕਰਨੀ ਖੰਡ ਦੀ।
ਹਾਂ
ਜਲੇਬੀ ਨੂੰ ਕੱਢਣੀ ਨਹੀਂ ਆਉਂਦੀ ਨਾ ਨਹੀਂ ਆਉਂਦਾ।
ਆਹੋ, ਤਿੰਨ ਜਾਣੀਆਂ ਤੁਸੀਂ, ਇੰਨੀ ਖੰਡ ਤੁਸੀਂ ਕਰਨੀ।
ਵੀ ਨਹੀਂ ਭਰਾਵਾ, ਬਾਅਦ ਚ ਮੈਨੂੰ ਕੌਣ ਲਿਆ ਕੇ ਦਵੇ?
ਆਹੋ
ਖੰਡ ਨੂੰ ਗੋਲੀ ਮਾਰੋ, ਘਰੋਂ ਕੱਢੋ ਬਾਹਰ ਖੰਡ, ਗੁੜ ਵਰਤਿਆ ਕਰੋ,
ਆਹੋ, ਗੋੜ ਵਰਤਿਆ ਕਰੋ।
ਗੁੜ ਵੀ ਹੈਗਾ ਆ
ਗੰਨੇ ਲੈ ਜਾ ਇੱਥੋਂ ਲੱਦ ਕੇ ਟਰਾਲੀ।
ਉਹ ਵਰਤਿਆ ਕਰੋ। ਗੁੜ ਲੈ ਜਾਓ ਇਹਦਾ ਪੰਜ ਦਸ ਕਿੱਲੋ।
ਸਾਡੇ ਕੋਲ, ਇਹ ਤੋਂ ਜ਼ਿਆਦਾ ਹੋਣਾ।
ਆਹ ਤੇ ਉਹ ਵਰਤੋ, ਖੰਡ ਕਾਹਦੀ ਵਰਤਣੀ?
ਵੀਰ ਨੂੰ ਪਤਾ ਹੀ ਸਾਰਾ। ਇਹਨਾਂ ਗਈ ਰੋਂਦੀ ਰੋਂਦੀ ਘਰ ਨੂੰ, ਤੇ ਦੀਪ ਦੀ ਹੁਣ ਸ਼ਹਿਰ ਸਾਡੇ ਨਾਲ ਤਿਆਰੀ ਹੋ ਗਈ। ਖੜਨਾ ਤਾਂ ਨਹੀਂ ਇਹਨਾਂ ਨੂੰ, ਬਦੋ ਬਦੀ ਹੋ ਗਈ ਨਾਲ ਸਾਡੇ ਤਿਆਰ।
ਮੈਂ ਖੰਡ ਦਾ ਤੋੜਾ ਲੈ ਜਾਣਾ।
ਖੰਡ ਦੇ ਤੋੜਾ ਅਸੀਂ ਲੈ ਆਵਾਂਗੇ ਹੈ ਡੈਡੀ।
ਇਹ ਇੱਥੇ ਜਾਂਦੇ ਰੱਖ ਦਿਓ ਬਾਜੂ ਨੂੰ।
ਆ ਇੱਥੋਂ ਤੈਨੂੰ ਪਿੰਡੋਂ ਲੈ ਦਿੰਦੇ ਖੰਡ, ਉਸੇ ਰੇਟ ਹੀ ਮਿਲਦੀ ਹੈ ਖੰਡ, ਜਿੱਥੋਂ ਮਰਜ਼ੀ ਲੈ ਲਓ ਖੰਡ, ਇੱਕੋ ਰੇਟ ਹੀ ਹੈ ਖੰਡ ਦਾ।
ਉਹ ਜੇ ਆਈਡੀਆ ਮਾਰਕੀਟ ਗਿਆ ਤੇ ਗੱਲ ਸੁਣ ਬਈ ਤੂੰ ਉੱਧਰ।
ਨਹੀਂ ਜਾਣਾ ਡੈਡੀ, ਐਵੇਂ ਮਾਰਦੇ ਆਈਡੀਆ ਮਾਰਕੀਟ, ਅਸੀਂ ਕੀ ਕਰਨਾ? ਤੂੰ ਕਿਹੜੇ ਵੇਲੇ ਜਾਣਾ? ਬੀਬੀਆਂ ਨੇ ਲਾਏ ਦੋ ਮਿੰਟ ਤੇ ਮੈਂ ਅਜੇ ਤਿਆਰ ਨਹੀਂ ਆਇਆ, ਮੈਂ ਇੱਧਰ ਉੱਧਰ ਤੁਰਿਆ ਫਿਰਨਾ। ਭਾਈ ਨੇ ਵੀ ਕੱਪੜੇ ਪਾ ਲਏ ਤੇ ਅਸੀਂ ਹੁਣ ਚੱਲੇ ਮਾੜਾ ਜਿਹਾ ਸ਼ਾਪਿੰਗ ਕਰਨ। ਇਹਨਾਂ ਕੱਲ ਅਖੰਡ ਪਾਠ ਸਾਹਿਬ ਕਰ- ਉਹ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਸੁੱਖ ਅਹ ਦੀਪ ਨੇ, ਤੇ ਉਹ ਸਮੋਸਿਆਂ ਸਮਾਸਿਆਂ ਦੀ ਸਾਈ ਦੇਣ, ਜੋ ਵੀ ਸਮਾਨ ਸਮੂਨ ਲਿਆਉਣਾ ਉਹ ਲੈ ਆਈਏ। ਤੇ ਮਲੀ ਗਈ ਆਪਣੇ ਸੂਟਾਂ ਦਾ ਥੋੜਾ ਜਿਹਾ ਕੰਮ ਰਹਿੰਦਾ ਸੀ ਉਹ ਕਰਨ। ਤੇ ਇੱਧਰ ਲੀੜੇ ਦੇ ਲੀੜਾ ਕੱਲ ਪਰਸੋਂ ਜੁੰਡ ਪਾਲੇ ਉਹਨਾਂ, ਮੈਂ ਰਹਿ ਗਿਆ ਭਾਜੀ। ਹੁਣ ਹੋ ਗਏ ਰੈਡੀ ਮਿੰਟੋ ਮਿੰਟ, ਮੈਂ ਵੀ ਉਹ ਪਰਨਾ ਬੰਨ ਲਿਆ ਤੇ ਤਿਆਰ ਹੋ ਗਿਆ। ਹੁਣ ਇਹਨਾਂ ਸੁੱਖ ਨਾਲ ਲੈਣੇ ਭਾਂਡੇ। ਸੁੱਖ ਨਾਲ ਤਿਆਰੀ ਕਰ ਲਈ ਆਪਣੀ ਵਾਪਸੀ ਦੀ ਤੇ ਇਹਨਾਂ ਹੁਣ ਚੱਲ ਜਾਣਾ ਆ। ਪਹਿਲਾਂ ਆਪਣੇ ਪਿੰਡ ਜਾਣਗੇ, ਉਸ ਤੋਂ ਬਾਅਦ ਥੋੜੇ ਦਿਨ ਰਹਿ ਗਏ, ਇਹਨਾਂ ਦੀ ਵਾਪਸੀ ਦੀ ਟਿਕਟ ਆ ਤੇ ਵਾਪਸ ਚੱਲ ਜਾਣਾ। ਤੇ ਆਹ ਜਿਹੜੀ ਨਾਲ ਭੈਣ ਵੀ ਤਿਆਰ ਹੋ ਗਈ ਫਰੀ ਦੀ, ਇਹਨਾਂ ਨੂੰ ਤਾਂ ਘਰੇ ਮੈਂ ਭਾਇਆ ਸੀ ਤੇ ਫੇਰ ਕਰਦੀਆਂ ਕਰਦੀਆਂ ਤਿਆਰ ਹੋ ਗਈਆਂ। ਪਹਿਲਾਂ ਚਾਚੇ ਜੱਸੇ ਨਾਲ ਸਾਈ ਲਾਈ ਵੀ ਪਿੰਡ ਚੱਲ ਜਾਣਾ, ਪਿੰਡ ਚੱਲ ਜਾਣਾ। ਅਸੀਂ ਕਿਹਾ ਪਿੰਡ ਚੱਲੀ ਹਰੇ, ਤੇ ਹੁਣ ਆਂਦੀ ਮੈਂ ਪਾਠ ਕਰਾਉਣਾ ਤੇ ਇੱਕ ਦਿਨ ਰਹਿ ਗਿਆ, ਚੱਲ ਕਰਾਈ ਜਾਈਏ, ਮਹਾਰਾਜ ਦਾ ਨਾਮ ਲੈਣਾ ਤੇ ਸੁੱਖਣਾ ਲਾਉਣੀ ਆਹ ਕੁੜੀ ਦੀ। ਆਹ ਨਿੱਕੀ ਜੀ ਹੁਣ ਵੱਡੀ ਹੋ ਗਈ, ਇਸ ਕਰਕੇ ਸੁੱਖਣਾ ਰਹਿੰਦੀ ਸੀ ਤੇ ਉਹ ਲਾਉਣੀ ਆ। ਤੇ ਚਲੋ ਫਿਰ ਦਰਵਾਜ਼ਾ ਖੋਲੋ, ਫਿਰ ਚੱਲੀਏ। ਖੋਲੋ ਬੂਆ।
ਆਂਦਾ ਨਿੱਕੀ ਜੀ ਤੇ ਸੁੱਖ ਲੈਣੀ, ਇਹ ਤੇ ਮਰ ਚੱਲੀ ਇਹ ਗਏ।
ਅੱਛਾ, ਮੈਨੂੰ ਨਹੀਂ ਨਾ ਪਤਾ ਤੂੰ ਸੁੱਖੀ।
ਜਦੋਂ ਚੇਤਾ ਹੀ
ਅਨੰਦਪੁਰ ਸਾਹਿਬ ਜਾਣ ਕਰਕੇ ਮਨਦੀਪ ਦਾ ਕੰਮ ਕਾਫੀ ਰੁਕਿਆ ਹੈ ਤੇ ਬਿਜ਼ੀ ਚੱਲਣ ਦੀ। ਉਹਨੂੰ ਮੈਂ ਫੋਨ ਕੀਤਾ ਤੇ ਕਹਿੰਦੀ ਅਜੇ ਮੇਰਾ ਕੰਮ ਪੈਂਡਿੰਗ ਹੈ ਕੁਛ ਤੇ ਤੁਸੀਂ ਆ ਜਾਓ ਪੁਤਲੀ ਘਰ ਹੀ ਆ। ਮੈਂ ਆਪਣਾ ਥੋੜਾ ਜਿਹਾ ਅਹ, ਦੁਪੱਟੇ ਜਾਂ ਵਰਕ ਕਰਾਉਣ ਦੀ, ਕੁਝ ਵੀ ਪਤਾ ਨਹੀਂ ਕੀ ਹੋਏ <coughs> ਕਰਾਉਂਦੀ ਦੀ, ਉਹ ਕਰਾ ਕੇ ਤੇ ਉਹਨੇ ਆਪਣੇ ਆਰਡਰ ਜਿਹੜੇ ਉਹ ਭੁਗਤਾਨ ਕਰਨੇ ਆ, ਇਸ ਕਰਕੇ ਉਹ ਨਹੀਂ ਸਾਡੇ ਨਾਲ ਜਾ ਰਹੀ। ਬਾਕੀ ਵਿਪੁਲ ਵੀ ਤਿਆਰ ਹੋ ਗਈ, ਸਰਗੁਣ ਵੀ, ਤੇ ਇਹ ਸਾਰੇ ਸਾਡੇ ਨਾਲ ਫ੍ਰੀ 'ਚ ਤਿਆਰ ਹੋਏ। ਇਹਨਾਂ ਨੂੰ ਅਸੀਂ ਤਾਰਨਾ ਹੁਣ ਪੁਤਲੀ ਘਰ ਤੇ ਇਹ ਅੱਗੇ ਬੱਸ ਸਟੈਂਡ ਮਾਰਕੀਟ ਆਉਂਦੀਆਂ, ਅਸੀਂ ਜਾਵਾਂਗੇ। ਮੈਂ ਤੇ ਭਾਜੀ ਕਰਾਂਗੇ ਆਪਣੀ ਸ਼ਾਪਿੰਗ ਤੇ ਥੋੜਾ ਜਿਹਾ ਆਪਣਾ ਕੋਈ ਕੰਮ ਚਿੱਲ ਕਰਾਂਗੇ, ਇਹ ਆਪਣਾ ਕੰਮ ਕਰਨਗੇ। ਚਲੋ ਮੰਮੀ ਤੇ Gurniwaz ਤੇ ਰਹਿ ਪਏ ਘਰ ਤੇ ਅਸੀਂ ਹੁਣ ਚੱਲੇ। ਬਹਿ ਗਏ ਜੀ ਬੱਚੇ, ਚਲੋ ਫਿਰ ਚੱਲੀਏ। ਵਾਹਿਗੁਰੂ ਦਾ ਨਾਮ ਲਾ ਮੰਬਾ ਜੀ ਦਾ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਪਹੁੰਚੇ ਗੱਡੀ 'ਚ ਅਲਾਈਨਮੈਂਟ ਕਰਾਉਣੀ ਥੋੜੀ ਜਿਹੀ ਖਿੱਚਣ ਦੀ ਇੱਕ ਸਾਈਡ ਨੂੰ। ਬਾਹਰ ਖਲੋ ਗਿਆ, ਅੰਦਰ ਬਹਿ ਜਾਓ, ਆਂਦੇ ਉੱਥੇ ਆ ਜਾਓ, ਆਹ ਵੀ ਜਗ੍ਹਾ ਹੈਗੀ ਵਾਧੂ, ਆ ਜਾਓ। ਤੇ ਚਾੜ ਤੇ ਮੈਂ ਅਲਾਈਨਮੈਂਟ ਕਰਨ ਵਾਸਤੇ ਤੇ ਭਾਜੀ ਵੇਟ ਕਰਨੇ ਤੇ ਮੈਂ ਬੈਠਾ। ਲੈ ਵੀ ਉਹਨਾਂ ਨੂੰ ਇੱਥੇ ਬਹਾ ਕੇ ਗਿਆ ਸੀ, ਮੈਂ ਪਤਾ ਨੀ ਕਿੱਥੇ ਚਲ ਗਿਆ। ਓ ਦਸ ਅੰਦਰ ਨਹੀਂ ਬੈਠਾ ਗਿਆ, ਇੱਥੇ ਬੈਠੀਆਂ ਆਣ ਕੇ। ਜਾਓ ਚੁੰਨੀਆਂ ਰੰਗਾ ਲਓ ਫਿਰ, ਚੁੰਨੀਆਂ ਰੰਗਾ ਲਓ। ਉਹ ਵੇਲਾ ਭਾਈ ਲਾਗੇ ਰੰਗਣ ਡਿਆ ਸੀ।
ਸੂਟ ਨਹੀਂ ਬਣਾਏ।
ਚੱਲ ਮਦੀ ਚੁੰਨੀਆਂ ਰੰਗਣ ਵਾਲਾ ਲੱਭਦਾ ਹੁੰਦਾ ਛੇਤੀ ਆ ਲਾਗੇ ਲੱਭ ਕੇ। ਉਹ ਉੱਥੋਂ ਲੱਭਦੇ ਰਹੀਦਾ ਹੁੰਦਾ, ਮੈਨੂੰ ਹੁਣ ਪਤਾ ਲੱਗ ਗਿਆ ਜੀ।
ਪਤਾ ਨੀ ਤੁਹਾਨੂੰ ਲੱਗ
ਸਾਡਾ ਬਿਜ਼ਨਸ ਦਾ ਫਾਇਦਾ ਹੋ ਗਿਆ।
ਆ ਵੇਲਾ ਤੈਨੂੰ ਅਸੀਂ ਲੱਗ ਆਏ ਇੱਧਰਲੇ ਬੰਨੇ ਵੀ ਤੁਹਾਡਾ ਕੋਈ ਫਾਇਦਾ
ਮੈਂ ਲੈ ਕੇ ਆਇਆ ਤੁਹਾਨੂੰ, ਤੁਸੀਂ ਨੀ ਲੈ ਕੇ ਆਈ ਮੈਨੂੰ।
ਤਾਂ ਅਸੀਂ ਇੱਧਰ ਨੂੰ ਤਾਂ ਅਸੀਂ ਤੈਨੂੰ ਲੈ ਗਏ, ਇੱਧਰ ਨੂੰ ਨਹੀਂ ਨਾ ਤੂੰ ਉੱਥੋਂ ਕਰਾ ਕੇ ਆਉਣ ਚੱਲਦਾ ਸੀ।
ਆਹੋ ਚਲੋ ਫਿਰ ਠੀਕ ਹੈ। ਇਧਰੋਂ ਕੀ ਕੁੱਤਿਆਂ ਦਾ ਖਾਣਾ ਲੈਂਦੇ ਜੇ? ਹੈਂ,
ਰੱਖੇ ਕੁੱਤੇ ਅਸੀਂ
ਕਿੱਥੇ?
ਸਾਹਮਣੇ ਖਲੋਤਾ ਸਾਡੇ ਵੇ। ਇਹ ਮੈਨੂੰ ਮੈਨੂੰ ਕੁਛ ਕਿਹਾ
ਨਹੀਂ, ਤੇਰੇ ਸਮਝੀ ਨਹੀਂ
ਰੂੜਾ ਫੜਾ ਸਰ ਬਿੱਪੂ ਮੈਨੂੰ ਸਿਰ 'ਚ ਮਾਰ ਗਿਆ, ਸਿਰ ਪਾੜ ਗਿਆ।
ਸ਼ਰਮ ਨਹੀਂ ਆਉਂਦਾ।
ਮੈਨੂੰ ਕਹਿੰਦੀ ਕੁੱਤਾ।
ਹੋਈ ਤੈਨੂੰ ਹੱਥ ਪਾਣੇ ਮੱਝੀ।
ਹੱਥ ਮੇਰਾ ਚਪੇੜ ਬੜੀ ਭਾਰੀ, ਪੰਜਾ ਕਿਤੇ ਵੱਜਾ ਨਾ ਇੱਕ ਤੇਰੇ ਮੈਂ ਪੜਕਾ ਨਸ
ਅਗਲ ਮਾਸਾ ਜਿੰਨੀ ਨੀ ਇਹਨੂੰ ਹੈਗੀ, ਇੰਨਾ ਇਹਨੂੰ ਮੈਂ ਪਾਲਿਆ ਇਹ ਵਧੀਆ ਕਰਕੇ, ਪਰ ਅਕਲ ਇਹਨੂੰ ਮਾਸਾ ਨਹੀਂ ਆਈ।
ਦੰਦ ਸਿੱਧੇ। ਪਾਲਿਆ ਮੇਰੇ ਮਾਂ ਪਿਓ ਨੇ ਪਾਲਿਆ ਕਿ ਤੂੰ ਪਾਲਿਆ ਮੈਨੂੰ?
ਅੰਤਰ ਮੇਰੇ ਕੋਈ ਸੁਣ ਛੱਡ ਦਿੰਦੀ।
ਕੀ ਕਹਿੰਦੀ ਮੇਰੇ ਕੋਲ ਹੀ ਸੁੱਟ ਛੱਡ ਦਿੰਦੇ, ਦਾਦਾ ਜਾ ਕੇ ਮੰਮੀ ਨੂੰ। ਪੁਤਲੀ ਘਰ ਵਾਲਾ ਚੌਂਕ ਲੰਘ ਕੇ ਤੇ ਅੱਗੇ ਆਏ ਗੁਰਦੁਆਰੇ ਸਾਹਿਬ ਲਾਗੇ, ਤੇ ਇੱਥੋਂ ਹੁਣ ਪਹਿਲਾਂ ਮੈਂ ਅੰਗੂਰ ਲਏ ਆ ਕਿ ਥੋੜੇ ਮਿੱਠੇ ਖਾ ਕੇ ਵੇਹਨੇ। ਤੇ ਸੁੱਖ ਤੇ ਭਾਜੀ ਨੂੰ ਵੀਰ ਨੇ ਦੱਸੀ ਦੁਕਾਨ ਆਂਦਾ ਭਾਂਡਿਆਂ ਵਾਲੀਆਂ ਦੁਕਾਨਾਂ ਜ਼ਿਆਦੀਆਂ ਉੱਧਰ, ਉਹ ਫਿਰ ਉਧਰੋਂ ਕਹਿੰਦੇ ਚੱਲ ਉਧਰੋਂ ਲੈ ਲੈਂਦੇ ਮੇਨ। ਤੇ ਹੁਣ ਮੈਂ ਲੱਭਣਿਆ ਵੀ ਅੰਗੂਰ ਧੁੱਪ ਜਾਣ ਤੇ ਖਾਈਏ। ਉਹ ਦੀਪ ਦੀ ਕੁੜੀ ਵੀ ਨਿੱਕੀ ਆਖਣ ਡਈ ਵੀ ਮੇਰੇ ਨਾ ਉਹ ਆ ਕੀ ਕਹਿੰਦੇ ਉਹਨੂੰ ਸਿਰ ਪੀੜ ਹੋਣ ਡਈ, ਤੇ ਮੈਂ ਨਹੀਂ ਅਜੇ ਤੁਰਨਾ, ਇਹ ਤੁਰਨਾ ਹੀ ਪੈਣਾ ਹੁਣ। ਇੱਧਰ ਤੀਹ ਰੁਪਈਏ ਕਿਲੋ ਹਰੇ ਹਰੇ ਖੀਰੇ, ਤੀਹ ਰੁਪਈਏ ਕਿਲੋ, ਤੀਹ ਰੁਪਈਏ। ਬਰਗਰ ਖਾਣਾ ਖਾ ਲੈਂਦੇ, ਚਲੋ ਚਲੋ ਆ ਜਾਓ। ਹੈ ਕੀ ਕਰਦੇ ਪਹਿਲਾਂ ਖਾ ਜੀਏ, ਜੇ ਤੁਰ ਤੁਰ ਕੇ ਪੱਜੂਗਾ ਸਗੋਂ।
ਆਹ ਦੁਕਾਨ ਹੈ।
ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਖਾ ਕੇ ਜਾਈਏ, ਤੁਸੀਂ ਆਖੇ ਨੀ ਲੱਗੇ ਮੇਰੇ। ਮੇਰਾ ਬਹੁਤ ਮਨ ਸੀ ਅੱਜ ਮੈਕਡੀ ਦਾ ਬਰਗਰ ਖਾਣ ਨੂੰ, ਹੁਣ ਇੱਥੇ ਮੈਨੂੰ ਓਦਾਂ ਖਾਣਾ ਪੈਣਾ। ਲੋਕਲ ਪੈਣ ਕੀ ਹਾਲ ਈ ਭੈਣ? ਤੈਨੂੰ ਬਾਜ਼ਾਰਾਂ 'ਚ ਥਕਾਵਟ ਨਹੀਂ ਨਾ ਹੁੰਦੀ? ਤੈਨੂੰ ਬਹੁਤ ਵਧੀਆ ਲੱਗਦਾ ਨਾ ਬਾਜ਼ਾਰਾਂ 'ਚ ਆ ਕੇ? ਤੈਨੂੰ ਐ ਲੱਗਦਾ ਨਾ ਜਿੱਦਾਂ ਮੈਂ ਜੰਨਤ 'ਚ ਆ ਗਈ ਹੁੰਦੀ। ਤੈਨੂੰ ਐ ਲੱਗਦਾ ਲੱਗਦਾ ਮੈਨੂੰ ਤੇਰਾ ਪਤਾ ਆ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ। ਹਲਦੀ ਲੈਣੀ ਉਹ ਕੁੱਟ ਕੇ ਜਾ ਕੇ ਘਰ ਕੁੱਟ ਲਈ। ਹੈਂ ਕੁੱਟਦੀ ਕਰਨਾ ਨਹੀਂ। ਚੀਕੂ ਲੈ ਦੇ ਹਰ ਭੈਣ ਬਣ ਕੇ, ਆ ਮਿੱਠੇ ਲੈ ਦੇ ਹਰ।
ਲੈ ਲੈ।
ਚੱਲ ਲੈ ਕੇ ਦੇ ਨਾ, ਚੈਰੀ ਵੀ ਲੈ ਕੇ ਦੇ, ਸੰਤਰੇ ਵੀ ਲੈ ਕੇ ਦੇ, ਪਪੀਤਾ ਵੀ ਲੈ ਕੇ ਦੇ। ਇੱਧਰ ਬੱਚਿਆਂ ਦਾ ਨਾਂ ਲਾ ਕੇ ਮੈਂ ਅੰਗੂਰ ਧਵਾ ਲਏ, ਮੈਂ ਕਿਹਾ ਬੱਚਿਆਂ ਨੇ ਖਾਣੇ ਭਾਂਡਿਆਂ ਵਾਲੀ ਦੁਕਾਨ ਤੋਂ। ਤੇ ਗੁਰਦੁਆਰੇ ਦੇ ਗਲਾਸ ਉਦਣ ਥੋੜੇ ਘੱਟ ਗਏ ਸੀ ਆਪਣਾ ਜਦੋਂ ਪਾਠ ਸੀ ਆਪਣਾ ਗੁਰਨਿਵਾਜ ਦਾ, ਤੇ ਉਹ ਨਵੇਂ ਲੈਣ ਆਏ ਅਸੀਂ। ਕੁਝ ਥਾਲੀਆਂ ਲੈ ਕੇ ਮੈਂ ਘਰ ਵਾਸਤੇ। ਤੇ ਅਸਲ ਫੜ ਥੋੜੇ ਜਿਹੇ ਖਾਈਏ ਪੁੱਤ, ਫੜ ਕੇ ਰੱਖੋ ਮਿੱਠੇ ਮਿੱਠੇ ਅੰਗੂਰ। ਦੀਪ ਨੇ ਲੈ ਡੋਲ ਇਧਰੋਂ ਹੀ ਸਰਗੁਣ, ਸਰਗੁਣ ਇਹਨੂੰ ਹੀ ਪੁੱਤ। ਮੈਂ ਪਹਿਲੀ ਵਾਰੀ ਘਰ ਦੀ ਸ਼ਾਪਿੰਗ ਕੀਤੀ, ਇੱਕ ਮੈਂ ਲਈ ਪੌਣੀ, ਇੱਕ ਗਲਾਸ ਤੇ ਇੱਕ ਪਲੇਟਾਂ। ਗਲਾਸ ਤੇ ਗੁਰਦੁਆਰਾ ਸਾਹਿਬ ਦੇ ਵੈਸੇ, ਤੇ ਪਲੇਟਾਂ ਤੇ ਪੌਣੀ ਲਈ। ਅੱਜ ਮਨਦੀਪ ਖੁਸ਼ ਹੋਏ ਨਾ, ਮੈਂ ਅੱਜ ਕਿੱਧਰੋਂ ਚੰਨ ਚਾੜ ਆਇਆ ਕਿ ਭਾਂਡੇ ਲੈ ਗਿਆ। ਤੂੰ ਵੀ ਡੋਲ ਲੈ ਲਈ।
ਹੂੰ ਤੇ ਨਾ ਉਹ ਡੋਲਣੀ ਕਿੱਥੋਂ ਤੋਂ ਸਾਡੀ ਦੁੱਧ ਵਾਲੀ ਸੀ, ਉਹ ਖਰਾਬ ਹੋ ਗਈ।
ਆਸ਼ ਖਰਾਬ ਹੋ ਗਈ। ਅੱਜ ਅਸੀਂ ਭਾਂਡੇ ਹੀ ਖਰੀਦਣ, ਨਜ਼ਾਰਾ ਆ ਗਿਆ। ਮੇਰਾ ਕੰਮ ਵੱਧਦਾ ਜਾਣ ਡਿਆ। ਆਏ ਹਾਏ, ਇੱਕ ਹੋਰ ਚੀਜ਼ ਸਟਾਲੀ ਮੈਂ ਅੱਜ। ਮੰਨਦੀ ਸ਼ਾਪਿੰਗਾਂ ਮੇਰੀਆਂ ਅੱਜ ਪਰ ਰਹਿ ਗਿਆ ਦੱਸ ਮੰਨਦੀ ਫਿਰ ਅੱਜ ਕੋਈ ਹੋਰ ਚੀਜ਼ ਦੱਸ, ਕੋਈ ਅਦਰਕ ਕੁੱਟਣ ਵਾਲੀ, ਕੋਈ ਪਤੀਲੀ ਪਤੂਲੀ, ਕੋਈ ਕੁਛ।
ਮਾਰ ਖਰੀਦ ਲਿਆ ਪਤੀਲੀ ਕੁੱਟਣ ਵਾਲੀ ਲੈ ਲਾ।
ਕੀ ਕੁੱਟਣ ਵਾਲੀ?
ਪਤੀਲੀ ਕੁੱਟਣ ਵਾਲੀ।
ਹੂੰ, ਗੱਲ ਇਹ ਕੀ ਆ, ਦੋ ਦੋ ਕਿਲੋ ਦੇ ਤਵੇ ਚੁੱਕੀ ਫਿਰਨੇ ਆ ਤੇ ਮੁੜ ਕੇ ਭਾਵੇਂ ਚੁੱਕੇ ਨਾ ਜਾਣ, ਗੁੱਟ ਰਹੇ ਨੂੰ।
ਆਹੋ, ਬਾਅਦ ਚ ਉੱਥੇ ਭਾਵੇਂ ਨਿਕਲਣੇ।
ਆਹ ਆਹ ਕੀਤੀ ਗੱਲ।
ਕੜਾਹੀ ਮੈਨੂੰ ਕੜਾਹੀ ਤੇ ਬੜਾ ਵੇਖ।
ਪੂਰੀ ਸਬਜ਼ੀ।
ਹੁਣ ਅਸੀਂ ਪੁਤਲੀ ਘਰੋਂ ਲਏ ਤੇ ਵੀਰ ਜੀ ਦੀ ਕੀ ਨਾਮ ਵੀਰ ਜੀ ਸ਼ਾਪ ਦਾ?
ਹਰਜੀਤ ਬਰਤਨ ਸਟੋਰ,
ਹਰਜੀਤ ਬਰਤਨ ਸਟੋਰ। ਬਹੁਤ ਵਧੀਆ ਰੇਟ ਇਹਨਾਂ ਲਾਇਆ, ਵਧੀਆ ਭਾਂਡੇ ਮਿਲ ਗਏ ਸਾਨੂੰ।
ਪੁਤਲੀਗੜ੍ਹ।
ਹੁਣ ਤਾਂ ਮੈਂ ਤਾਂ ਕਦੀ ਖਰੀਦੇ ਨਹੀਂ, ਅੱਜ ਪਹਿਲੀ ਵਾਰੀ ਮੈਂ ਵੀ ਖਰੀਦ ਕੇ ਚੱਲਿਆ ਤੇ ਮਨਦੀਪ ਨੇ ਤੇ ਮੰਮੀ ਨੇ ਹੈਰਾਨ ਹੋਣਾ ਇਹ ਕਿੱਥੋਂ ਲਿਆ ਅੱਜ। ਮਿਹਰਬਾਨੀ ਬਹੁਤ ਜੀ, ਵਧੀਆ ਲੱਗਾ ਤੁਹਾਡੇ ਨਾਲ ਡੀਲ ਕਰਕੇ।
Thank you ਵੀਰੇ।
ਫੇਰ ਆਉਂਦੇ ਜਾਂਦੇ ਰਵਾਂਗੇ ਕਦੇ। ਹੁਣ ਅਸੀਂ ਸ਼ਾਪਿੰਗ ਤੇ ਕਰ ਲਈ ਆ ਤੇ ਇੱਥੋਂ ਅਸੀਂ ਲੈਣ ਲੱਗੇ, ਸਪੈਸ਼ਲ ਡਿਮਾਂਡ ਆਈ ਕਾਲੀ ਤੋਰੀ ਦੀ, ਕਾਲੀ ਤੋਰੀ ਲਵਾ, ਨਾਲ ਅਸੀਂ ਲੈਣੀ ਆ ਗੋਭੀ ਤੇ ਇਹਦੇ ਨਾਲ ਖਾਵਾਂਗੇ। ਹੁਣ ਅਸੀਂ ਜਾਵਾਂਗੇ, ਵੀਰ ਨੂੰ ਫੋਨ ਕੀਤਾ ਵੀ ਵੀਰ ਵੀ ਪੁੱਤਰੀ ਘਰ ਹੀ ਨੂੰ ਤੇ ਵੀਰ ਨੂੰ ਅਸੀਂ ਆਖਿਆ ਆ ਜਾ, ਤੇ ਵੀਰ ਆਂਦਾ ਮੈਂ ਆ ਗਿਆ, ਬਸ ਉਹਨੂੰ ਵੀ ਨਾਲ ਕੋਈ ਖਵਾਉਣੇ ਪਿਆਉਣੇ ਤੇ ਦੀਪ ਹੁਣਾਂ ਨੂੰ ਵੱਖਰੇ ਪਾਵਾਂਗੇ, ਇਹਨਾਂ ਅਸੀਂ ਵੱਖਰੇ ਖਾਣਾ। ਸਾਨੂੰ ਲੱਗੀ ਭੁੱਖ ਤੇ ਅਸੀਂ ਕੋਈ ਖਾਣ ਚੱਲ ਗਏ ਤੇ ਉਹ ਭੱਜ ਕੇ ਮੇਲੇ 'ਚ ਵੜ ਗਏ ਅਸੀਂ। ਅਸੀਂ ਉੱਧਰ ਗੱਡੀ ਲਾਈ ਤੇ ਪਤਾ ਨੀ ਉਹਨਾਂ ਨੂੰ ਕਿੱਦਾਂ ਮੇਲੇ ਦਾ ਪਤਾ ਲੱਗ ਗਿਆ ਸੀ। ਤੇ ਇੱਧਰ ਮੇਲਾ ਲੱਗਾ ਬੜਾ ਸੋਹਣਾ ਵੈਸੇ, ਤੇ ਉੱਧਰ ਵੜ ਗਏ। ਜਦੋਂ ਆਓ ਮੇਲਾ ਲੱਗਾ ਰਹਿੰਦਾ ਸੀ, ਦਸ ਕੁ ਦਿਨ ਚੁੱਕਦੇ ਫੇਰ ਲੱਗ ਜਾਂਦਾ ਸੀ। ਕਿਆ ਬਾਤਾਂ ਨੇ, ਇੱਥੇ ਤੇ ਬਹੁਤ ਰੌਣਕਾਂ ਸ਼ੌਣਕਾਂ ਲੱਗੀਆਂ। ਹੈਂ, ਇਹ ਮੈਨੂੰ ਯਾਦ ਆ ਸਰਗੁਣ ਹੋਣਾ ਨਿਕਲਣਾ ਨਹੀਂ ਇੱਥੋਂ। ਇਹ ਆਉਂਦੀ ਸਰਗੁਣ, ਇੱਥੇ ਤੇ ਸਵਰਗ ਬਣਿਆ ਕਹਿ।
ਸਹੀ ਗੱਲ ਆ।
ਉਹ ਕਿੱਥੇ ਸੀ?
ਆਹ ਵੇਖੋ।
ਆਹ ਤੇ ਕਹਿ ਮੈਨੂੰ ਮੇਰੇ ਡ੍ਰੀਮ ਜਗ੍ਹਾ ਤੇ ਲੈ ਆਏ ਹੈਂ।
ਕਿੰਨੇ ਗਿਆ?
ਮੈਂ ਤੈਨੂੰ ਕਹਿਣ ਡਿਆ ਕਿ ਕਿਆ ਬਾਤਾਂ ਨੇ, ਮੂੜੇ ਬੜੇ ਸ਼ਾਨਦਾਰ ਆ।
ਮਾਮੂ, ਭੂਤ ਬੰਗਲੇ 'ਚ ਆਵਾਜ਼ਾਂ ਬੜੀਆਂ ਆਉਂਦੀਆਂ ਨੇ।
ਤੇ ਆਂਦੀਆਂ ਭੂਤ ਬੰਗਲਾ ਵੇਖਣਾ ਤੇ ਜੇ ਡਰੀਆਂ ਡਰੀਆਂ ਤੇ ਮੈਂ ਚੁੱਕ ਕੇ ਬਾਹਰ ਮਾਰਨੀਆਂ ਜੇ, ਠੀਕ ਹੈ। ਮਾਮੂ ਜਿਹੜਾ ਕਹਿਣ ਡਿਆ ਆਪਾਂ ਸਭ ਤੋਂ ਪਹਿਲਾਂ ਡਰ ਜੇ। ਆ ਮੇਰੀ ਗੱਲ ਸੁਣ, ਘੁੰਮਣ ਆਈਆਂ ਨਾ, ਆਂਦੀਆਂ ਭੂਤ ਬੰਗਲੇ, ਮਾਮੂ ਇਹਨਾਂ ਨੂੰ ਭੂਤ ਬੰਗਲਾ ਵਿਖਾ ਲਿਆ। ਉਹ ਮੈਂ ਮਾਮੂ ਮੈਂ ਮਾਮੂ ਨੂੰ ਕਿਹੜਾ ਚੁੱਕ ਕੇ ਲਿਆਊ ਅੰਦਰੋਂ। ਹੈਂ,
ਨਹੀਂ, ਇੰਨਾ ਡਰਾਉਣਾ ਨਹੀਂ ਹੈ ਪਰ ਮਾਮੂ ਨੇ ਜਾਣਗੇ ਤੇ ਮਾਸੜ ਨੂੰ ਲੈ ਇਹਨਾਂ ਨਾਲ।
ਚਲੋ ਚੱਲੀਏ। ਸਾਰੇ ਸੁਰੇ ਨਹੀਂ ਜਾਣਾ, ਭਾਈ ਨੂੰ ਖੜਦੇ ਨਾਲ, ਭਾਈ ਨੂੰ ਖੜਦੇ ਨਾਲ। ਸਰਗੁਣ ਤੂੰ ਨਾ ਜਾ ਪੁੱਤ ਹੁਣ। ਓਏ ਹੋਏ ਹੋਏ ਹੋਏ, ਇੱਥੇ ਤੇ ਸਰਗੁਣ ਡਾਰੀ, ਵਿਪੁਲ ਡਾਰੀ ਬੜਾ ਲਾਉਂਦਾ। ਤਿੰਨ ਦੇ ਦਿਓ, ਤਿੰਨ। ਆਏ ਸਰਗੁਣ ਤੋਂ ਦਲੇਰ ਬੰਦਾ, ਉਤੋਂ ਦਲੇਰ, ਉਤੋਂ ਦਲੇਰ, ਘੱਟ ਦਲੇਰ, ਘੱਟ ਦਲੇਰ ਦੇ ਐਂਡ ਤੇ ਸ਼ੇਰ ਸਾਹਿਬ ਆ, ਕੋਚ ਸਾਹਿਬ ਆ ਪਹੁੰਚੇ। ਉਹ ਕੋਚ ਸਾਹਿਬ ਸਭ ਤੋਂ ਐਂਡ ਤੇ ਆਏ ਨੇ। ਡਰੂਗਾ ਸਰਗੁਣ, ਹਾਏ ਭੂਤ ਸਰਗੁਣ। ਓਏ ਆ ਕੇ ਡਰਾਈ ਜਾਂਦਾ ਸਭ ਨੂੰ, ਤੁਹਾਡੀ ਭੈਣ ਨੂੰ। ਮੈਨੂੰ ਬੜਾ ਡਰ ਲੱਗਦਾ ਜੀ, ਸੁੱਕ ਭਰ ਲੈਂਦਾ ਸੀ। ਮਗਰ ਨਾ ਕੋਈ ਆਵੇ ਤੂੰ ਮਗਰ ਕਰ ਆ, ਮਗਰ ਆ ਗਿਆ।
ਆ ਉੱਤੇ ਉਹ ਤੱਕ ਤੇਰੇ ਜਾ ਬੜਾ ਉਹ ਮੁੰਡਾ ਆ ਬਣਾਉਂਦਾ। ਉਹ ਕੱਖ ਵੀ ਨਹੀਂ ਹੈਗਾ, ਉਦਾਂ ਹੀ ਡੇ। ਮੈਂ ਵੀ ਘੜੀ ਮਸਤੀ ਕਰਨਾ।
ਮੁੰਡਾ ਹੀ ਇੱਕ ਦੋ ਹੀ ਹੁੰਦਾ।
ਉਹੋ ਹੀ ਇਹੋ ਮੁੰਡੇ ਜਿਹੜੇ ਟੋਪੀ ਪਾ ਕੇ ਡਏ ਸੀ। ਮੈਂ ਸੁੱਖ ਨੂੰ ਜਾਣ ਬੁੱਝ ਕੇ ਪਿੱਛੇ ਛੱਡਤਾ ਆ। ਤੇ ਦੀਪ, ਤੂੰ ਡਰ ਗਈ ਆ?
ਇਹ ਮੇਰੀ ਸ਼ਰਟ ਪਾੜ ਤੇ ਲੱਗੀ ਖਿੱਚ ਖਿੱਚ ਕੇ।
ਆ ਮੁੰਡਾ ਉੱਤੇ ਡਿਆ ਸੀ ਉਹੋ ਹੀ। ਮੈਂ ਸੁੱਖ ਨੂੰ ਮੈਂ ਸੁੱਖ ਨੂੰ ਜਾਣ ਬੁੱਝ ਕੇ ਪਿੱਛੇ ਛੱਡਤਾ ਸੀ।
ਮੇਰੇ ਵਾਲ ਪੁੱਟਣ ਡਿਆ।
ਮੈਂ ਸੁੱਖ ਨੂੰ ਮੈਂ ਜਾਣ ਕੇ ਮੈਂ ਭਲਾ ਕੀ ਕਰਦੀ ਆ, ਬੜਾ ਮਜ਼ਾ ਆਉਂਦਾ। ਮੈਨੂੰ ਕਿਹਾ ਮਗਰ ਆ ਗਿਆ, ਮਗਰ ਆ ਗਿਆ, ਮਗਰ ਆ ਗਿਆ ਭੂਤ। ਚਲੋ ਚੱਲੀਏ। ਨਿਆਰਾ ਹੀ ਆ ਗਿਆ। ਲੈ ਵੀ ਬਹੁਤਾ ਹੀ ਨਿਆਰਾ ਆਇਆ। ਮੈਂ ਤੇ ਵੀ ਭੱਜ ਗਈ।
ਮੇਰੀ ਪੋਨੀ ਖਿੱਚਦੀ, ਮੈਂ ਭੂਤ ਨੇ ਖਿੱਚੀ ਹੈ।
ਮੈਂ ਖਿੱਚੀ, ਮੈਂ ਇਹਦੀ ਜੂੜੀ ਖਿੱਚਦੀ, ਇਹਦੀ ਵੀ ਖਿੱਚਦੀ ਮੈਂ ਫੜ ਕੇ।
ਇਹਨੇ ਮੇਰੇ ਇੱਕ ਵਾਰੀ ਵਾਲ ਪੁੱਟੇ। ਮੈਂ ਨਹੀਂ, ਉਹਨੇ ਵੀ ਪੁੱਟੇ ਸੀ।
ਮੈਂ ਪੁੱਟੇ ਸੀ। ਹਾਂ,
ਮੈਂ ਬੜੀ ਗਾਲ ਵਰਾਈ।
ਫਿਰ ਤਿਆਰ ਕਰਕੇ ਮਾਰੀ।
ਮੈਂ ਉਹਨੂੰ ਬੜੀ ਗਾਲ ਵਰਾਈ।
ਮੇਰੇ ਨੀ ਮਾਰੀ ਵੈਸੇ ਉਹਨੇ ਇੱਕ ਵੀ।
ਮੇਰੇ ਮਾਰੀ।
ਉਹਨੂੰ ਪਤਾ ਅੱਗੋਂ ਵੱਜਣੀ। ਤੇ ਲਾਲ ਜੇ ਨੰਬਰ ਜੇ ਆ ਗਏ ਨੰਬਰ। ਹੁਣ ਅਸੀਂ ਚੱਲੇ ਆ ਉਹ ਲੈਣ ਰਾਈਡ ਜੀ, ਗੱਡੀਆਂ ਦੀ ਟੱਕਰਾਂ ਮਾਰਾਂਗੇ। ਸੁੱਖ ਨੂੰ ਤੇ ਵਿਪੂ ਨੂੰ ਰੋਣਾ ਮੈਂ ਸਰਗੁਣ ਨੇ। ਭਾਈ ਡਰਦੇ ਆਏ ਨੇ, ਕਹਿੰਦੇ ਮੇਰੀ ਧੌਣ ਹਿੱਲ ਜਾ। ਭਾਈਆ ਆ ਜਾ।
ਵੇ ਆਹ ਦੋਵੇਂ ਕੀ ਕਰਨ ਡਈਆਂ?
ਉਹ ਇਹਨਾਂ ਨੂੰ ਜਾਂਚ ਨਹੀਂ ਆਉਂਦੀ।
ਸੁੱਖ ਦੀਆਂ ਬਾਵਾਂ ਬਣਦੀਆਂ ਮਾਰ ਮਾਰ। ਇਹਨਾਂ ਨੂੰ ਜਾਚ ਹੀ ਨਹੀਂ ਆਉਂਦੀ, ਡਰਾਈਵਰ ਡਰਾਈਵਰ ਹੀ ਹੁੰਦਾ ਫਿਰ। ਚੰਗੇ ਪਾਸੇ ਭੰਨੇ ਇਹਨਾਂ ਦੇ ਮੈਂ, ਚੰਗੀਆਂ ਗੱਡੀ ਤੇ ਛਕਾਈਆਂ ਹੋਈਆਂ। ਕਿੱਦਾਂ ਦਾ ਲੱਗਾ ਸੁੱਖ ਤੁਹਾਨੂੰ?
ਮੈਨੂੰ ਤਾਂ ਮਜ਼ਾ ਆਇਆ, ਮਾਸੀ ਦਾ ਪਤਾ ਨਹੀਂ।
ਕਿੱਦਾਂ ਦਾ ਲੱਗਾ
ਵਧੀਆ ਜੀ।
ਤੈਨੂੰ ਬਿੱਪੂ?
ਮੈਨੂੰ ਤਾਂ ਮਜ਼ਾ ਆਇਆ।
ਤੈਨੂੰ ਸੱਗੂ? ਅਸੀਂ ਬੜਾ ਇਹਨਾਂ ਨੂੰ ਵਿੱਚ ਮਾਰਿਆ ਨਾ ਸੱਗੂ। ਚਲੋ ਕੁੱਲੜ ਕਾਫੀ ਪੀਤੀ ਤੇ ਸਾਨੂੰ ਵਧੀਆ ਕੱਪ ਮਿਲੇ ਕੁੱਲੜ। ਆ ਦੀਪ, ਆ ਦੀਪ ਨੂੰ ਵਿਖਾਈ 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 ਵਿਖਾ ਦੇ, ਨਹੀਂ ਵਿਖਾ ਦੇ, ਚੱਲ ਵਿਖਾ ਦੇ ਵਿਖਾ ਦੇ। ਆ ਦੀਪ ਨੂੰ ਉਹਨਾਂ ਮਿੱਟੀ ਦਾ ਨਹੀਂ ਗੋਹੇ ਦਾ ਕੁੱਲੜ ਬਣਾਤਾ ਵਿੱਚ ਪਰਾਲੀ ਕੈਸ਼ ਗੋਹੇ ਦੇ ਗੋਹੇ ਦੇ ਕੁੱਲੜ ਚ ਉਹਨਾਂ ਖਵਾਤਾ ਦੀਪ ਨੂੰ, ਚਾਹ ਵਿਆਹਤੀ ਦੀਪ ਆ ਜਾ ਦੀਪ।
ਖਵਾਤਾ ਹੀ।
ਉਹ ਕਹਿੰਦਾ ਅਸੀਂ ਪਹੁੰਚ ਚੁੱਕੇ ਘਰ ਤੇ ਵਿੰਦਰ ਇੱਥੇ ਵੇਟ ਕਰਨ ਡਿਆ ਮੇਰੀ। ਅੰਗੂਰ ਨਹੀਂ ਲੱਭੇ ਸਾਨੂੰ। ਪੱਖਾ ਵੀ ਸਾਡਾ ਮਨਦੀਪ ਵਾਂਗੂ ਪੁਰਾਣਾ ਹੋ ਗਿਆ ਜਾਂ ਉਹਦਾ ਚੂੰ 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 ਕਰੀ ਜਾਂਦੇ ਹੈਂ। ਇਧਰ ਅੱਜ ਮੈਂ ਪਹਿਲੀ ਵਾਰੀ ਘਰ ਦੀ ਸ਼ਾਪਿੰਗ ਕਰਕੇ ਲਿਆਇਆ ਤੇਰੇ ਵਾਸਤੇ।
ਚੰਗਾ ਕੀਤਾ ਕੀਤਾ ਫਿਰ।
ਵੇਖ ਚੈੱਕ ਕਰ ਕੀ ਕੀ ਲਿਆਇਆ। ਮੰਨਦੀ ਸਮਾਨ ਫਿਰ ਅੱਜ। ਵੇਖ ਮੈਂ ਘਰ ਦੀ ਸ਼ਾਪਿੰਗ ਕੀਤੀ, ਵਧੀਆ ਰਿਹਾ ਨਾ ਸਮਾਨ ਮੇਰਾ, ਐਂਡ ਲਿਆਂਦਾ ਨਾ ਮੈਂ।
ਬਹੁਤ ਸੋਹਣਾ। ਆਹ ਤਾਂ ਆਪਣੇ ਅੱਗੇ ਵੀ ਹੈਗੇ।
ਇਹ ਤੇ ਮੈਨੂੰ ਗਿਫਟ ਮਿਲਿਆ ਸੀ ਗੁਰਦੁਆਰਾ ਸਾਹਿਬ ਦੇ
ਆਹ ਗਲਾਸ ਲਿਆਂਦੇ। ਹਾਂ ਠੀਕ।
ਤੇ ਉਹ ਥਾਲੇ ਲਿਆਂਦੇ ਮੈਂ ਚੋ ਪਲੇਟਾਂ ਜਿਹੀਆਂ ਕਿੰਨੀਆਂ ਕਬਲੀਆਂ ਜਿਹੀਆਂ ਹੁੰਦੀਆਂ ਆਈਟਮਾਂ ਇਹ ਚ ਵਾਹ ਪੈ ਜਾਂਦੀਆਂ।
ਹਾਂ, ਚਲ ਆਹ ਵੀ ਚੰਗਾ ਕੀਤਾ, Gurniwaz ਦੀ ਪੋਣੀ ਲਿਆਂਦੀ। ਮੈਂ Gurniwaz ਦੀ ਸੈਂਡਲ ਲੈ ਕੇ ਆਈ।
ਕਿੱਦਾਂ ਰਿਹਾ ਦਿਨ ਫਿਰ ਅੱਜ ਸਾਡੇ ਤੋਂ ਬਿਨਾਂ?
ਬੜਾ ਵਧੀਆ।
ਕੋਈ ਗੱਲ ਨਹੀਂ,
ਸਿਰ ਪੀੜ ਨਹੀਂ ਹੋਈ ਤੇ ਨਾਲੇ ਰਮਾਨ ਨਾਲ ਕੰਮ ਧੰਦੇ ਕੀਤੇ।
ਕੋਈ ਗੱਲ ਨਹੀਂ, ਇਹ ਅੱਛੀ ਗੱਲ ਤੇ ਰਹੀ।
ਹੂੰ ਹਾਂ,
ਚੱਲ ਠੀਕ ਹੈ।
ਮੈਂ ਤੇ ਸੈਂਡਲ ਲੈ ਕੇ ਆਈ, ਸੈਂਡਲ ਚੂੰ ਚੂੰ ਕਰਨ ਤੇ ਇਹ ਵੇਖੇ ਵੀ ਕੀ ਚੂੰ ਚੂੰ ਕਰਦਾ।
ਅਸੀਂ ਬਹਿ ਗਏ ਸਾਰੇ ਜਣੇ ਤੇ ਹੁਣ ਸਾਡਾ ਦੁੱਧ ਪੀਣ ਦਾ ਟਾਈਮ ਹੋ ਗਿਆ। ਆਹ ਰੂਮ ਸਾਡਾ ਵੱਡਾ ਆ, ਇਹ 'ਚ ਅਸੀਂ ਸਾਰੇ ਜਣੇ ਬਹਿੰਦੇ। ਭਾਜੀ ਅੰਦਰ ਅਜੇ ਆਏ ਨਹੀਂ, ਪਤਾ ਨਹੀਂ ਭਾਜੀ ਕੀ ਕਰਨ ਡਏ ਤੇ ਬਾਕੀ ਸਾਰੇ ਜਣੇ।
ਵੋਟੀ ਆਇਆ ਸੰਦੀਪ, ਵੋਟੀ ਆਇਆ।
ਸੁੱਖ ਨੇ ਗੁੱਸਾ ਕਰ ਜਾਣਾ ਜੇ ਉਹਨੂੰ ਗੁੱਸਾ ਚੜ ਗਿਆ।
ਐਵੇਂ ਗੁੱਸਾ ਕਰ ਜਾਣਾ।
ਸੁੱਖ ਦੇ ਸੁਭਾਅ ਦਾ ਨੀ ਤੈਨੂੰ ਅਜੇ ਪਤਾ। ਸੁੱਖ ਸੁੱਖ ਨੇ ਕਹਿਣਾ ਮੇਰਾ ਅਜੇ ਪਿਆਰ ਵੇਖਿਆ, ਗੁੱਸਾ ਨਹੀਂ ਵੇਖਿਆ ਕਿਸੇ ਨੇ।
ਸੁੱਖ ਅੱਜ ਤੇ ਵੇ ਗੋਰੇ, ਅੱਜ ਕੀ ਬਣਿਆ? ਅੱਜ ਕੀ ਬਣਿਆ ਗੋਰੇ?
ਕੀ ਬਣਿਆ ਇਹ?
ਮੈਂ ਸੱਜ ਕੇ ਪੈਰ।
ਉਹ ਮੁੰਡਾ ਕਰਾਂ ਜਾ।
ਆਹੋ, ਭੂਤਾਂ 'ਚ ਨਹੀਂ ਇਹਨਾਂ ਨੂੰ ਵਾੜਤਾ ਮੈਂ।
ਭੂਤ ਬੰਗਲੇ 'ਚ।
ਭੂਤ ਬੰਗਲੇ 'ਚ ਇਹ ਡਰ ਡਰ ਹੀ ਕਮਲੇ ਹੋ ਗਏ।
ਤੇ ਮੰਮੀ,
ਮੈਂ ਇਹਨਾਂ ਨੂੰ
ਅਸਲੀ ਭੂਤ ਬੰਗਲਾ ਤੇ ਨਹੀਂ ਲੱਗਦਾ।
ਮੰਮੀ ਇਹਦੀ ਗੱਲ ਸੁਣ ਇਹਦੀ, ਐਡਾ ਹੀ ਵੇਲਾ ਸਾਨੂੰ ਉਤਰਾ ਦਾ ਮੈਂ ਤੈਨੂੰ
ਉੱਤੋਂ ਮੁੰਡਾ ਡਰਾਉਣ ਡਿਆ ਸੀ।
ਹਾਂ।
ਪਿਆਰ ਬੜਾ ਕਰਦਾ ਵਾ।
ਇੱਕੋ ਮੁੰਡਾ।
ਤੇ ਮੰਮੀ ਸਾਨੂੰ ਨਾ ਮਗਰ ਛੱਡ ਗਿਆ, ਸਾਨੂੰ ਮੇਰੇ ਸੁੱਖ ਨੂੰ ਸੁੱਟ ਕੇ ਤੇ ਆਪ ਚੱਲ ਗਿਆ।
ਮੈਂ ਕਿਹੜੇ ਵੇਲੇ ਕਰਦਾ ਤੈਨੂੰ? ਮੈਂ ਨਹੀਂ ਕਰਦਾ ਗੁੱਸਾ।
ਆਂਦਾ ਪਰੇ ਹੋਏ, ਪਰੇ ਹੋਏ, ਭੂਤ ਆ ਗਏ ਮਗਰ, ਤੇ ਸਾਨੂੰ ਦੋਵਾਂ ਭੈਣਾਂ ਨੂੰ ਸੁੱਟ ਗਿਆ। ਐਡਾ ਅੰਤਰਾ ਮੁੰਡਾ ਹੀ
ਇਹਨਾਂ ਉਦਾਂ ਉਦਾਂ ਨਹੀਂ ਡਰਨਾ। ਮੈਂ ਮਗਰ ਕਹੀ ਜਾਵਾਂ, ਹਾਏ ਕਿ ਮਗਰ ਆ ਗਏ, ਮਗਰ ਆ ਗਏ, ਮਗਰ ਆ ਗਏ।
ਤੇ ਇਹ ਝੂਠ ਨਾ ਮਾਰੀ, ਡਰਦਾ ਹੀ ਆਪ ਡਰਦਾ ਹੀ।
ਬੜਾ ਡਰੀਆਂ ਨਹੀਂ, ਮੈਂ ਆਪ ਡਰ ਗਿਆ। ਭੂਤ ਜਮਾ ਡਰ ਜਾ ਉਹ ਜਮਾ ਜੀ ਤਾਂ ਮੈਨੂੰ ਵੈਸੇ ਭੂਤਾਂ ਤੋਂ ਡਰ ਬੜਾ ਆਉਂਦਾ, ਸੱਚੀ ਗੱਲ ਆ।
ਯਾ
ਮੈਨੂੰ ਵੈਸੇ ਭੂਤਾਂ ਤੋਂ ਬਹੁਤ
ਮੂਰਤੀਆਂ ਬਣਾ ਲਾ ਕੇ ਰੱਖੀਆਂ।
ਤੂੰ ਤੇ ਹੈ ਕਿੱਥੇ ਨੇ?
ਡਰ ਲੱਗਦਾ। ਤੇ ਉੱਥੇ ਵੀ ਕਿਹੜੇ ਹੈਗੇ, ਉੱਥੇ ਵੀ ਨਿਆਣੇ ਜਿਹੇ ਨਿੱਕੇ ਜਿਹੇ।
ਤੇ ਡੈਡੀ, ਸ਼ਦਾਈਆਂ ਦਾ ਕੰਮ ਕੀ ਹੁੰਦਾ? ਪੈਸੇ ਖਰਚ ਕੇ ਭੂਤ ਵੇਖਣ ਗਏ ਤੇ ਘਰ ਥੋੜੇ ਭੂਤ ਜੇ ਤੁਸੀਂ।
ਤੇ ਸਾਰੀ ਸਾ ਤੇ ਸਾਰੀ ਜ਼ਿੰਦਗੀ
ਤੈਨੂੰ ਵੇਖ ਲੈਂਦੇ,
ਮੈਂ ਤਾਂ ਇਹਨਾਂ ਦੇ ਪਾਈ ਵੇਖੀ।
ਤੈਨੂੰ ਵੇਖ ਲੈਂਦੇ।
ਵੇਟੇ ਨਾ ਸਹੀ।
ਏਦਾਂ ਵਲੌਗ ਅਸੀਂ ਇੱਥੇ ਐਂਡ ਕਰਦੇ ਆ ਤੇ ਮਿਲਦੇ ਆ ਨੈਕਸਟ ਵਲੌਗ ਤੇ।
ਮਾੜਾ ਜਿਹਾ।
ਤਦ ਤੱਕ ਲਈ ਜਿੰਦੇ ਵਸਦੇ ਰਹੋ। Bye bye.